ਕੋਟਲੇ ਚ ਜਾਵਾਂਗੇ, ਵਿਆਜ ਬਣਵਾਵਾਂਗੇ।
ਉਹ ਰੰਗਲੀ ਦੀ ਬੈਂਚੀ ਬਾਬਾ ਸ਼ੌਕ ਕਰਾਵਾਂਗੇ।
ਉਹ ਕਈਆਂ ਨੂੰ ਦੇ ਦੇ ਸੀ ਪਕਾਰੀਆਂ,
ਮੈਂ ਜੀ ਕਾਰਾ।
ਅੱਲਾ ਸਾਈਕਲ ਤੋਂ ਤੰਗ ਲਈ।
ਉਹ ਬੱਲੇ ਵਾਇਆ ਤੇਰੇ ਰੰਗ ਵੇ ਵਾਸਾਈਆਂ,
ਤੇਰੇ ਚੱਲ ਗਈ ਮਸਾਣੀ ਅੰਗ ਸੰਗ ਲਈ।
ਓ ਵਾਸਾਈਆਂ
ਅੱਲਾ ਤੋਰ ਦੇਵਾਂ ਤੇਰੇ ਕਾਲੀਆਂ ਮਸਾਣੀਆਂ,
ਵੇ ਮਾਰ ਲਾਵੇ ਠੋਕਰਾਂ ਵੇ ਸਾਈਆਂ ਨਹੀਂ ਹੋ ਜਾਣੀਆਂ।
ਅੱਲਾ ਤੋਰ ਦੇਵਾਂ ਤੇਰੇ ਕਾਲੀਆਂ ਮਸਾਣੀਆਂ।
ਉਹ ਪਾਈ ਨਾ ਜੁਦਾਈਆਂ ਬਾਬਾ ਉਮਰਾਂ ਦੀਆਂ।
ਹੁਣ ਇਹਦੇ ਤੇ ਰੁਕਾਵਟ ਆ ਗਈ ਸ਼ੀਰਾ ਦੋ ਚੀਜ਼ਾਂ ਦੀ। ਇੱਕ ਤਾਂ ਤੇ ਰੁਕਾਵਟ ਆਉਂਦੀ ਜਨਾਨੀ, ਤੁਹਾਨੂੰ ਕਿਸੇ ਨੇ ਦੱਸਿਆ ਨਾ ਦੱਸਿਆ ਤੇ ਪੁੱਛ ਕੇ ਕੋਈ ਸੰਗ ਨਹੀਂ ਹੁੰਦੀ।
ਨਹੀਂ ਬਾਬਾ ਦੱਸ।
ਛੋਟੇ ਚਾਚੀ ਹਾਂ ਕਰਦੇ, ਨਾ ਚਾਚੀ ਜਵਾਬ ਦੇ।
ਨਹੀਂ ਬਾਬਾ।
ਇੱਕ ਆਉਂਦੀ ਹੈ ਮਾਤਾ ਦੀ ਮੈਦਾਨ ਕਲਰ ਵਾਲੀ ਦੀ, ਜਿਹਦੀ ਆਪਾਂ ਚਬਾਨੀ ਪਾਉਣੀ ਹੁੰਦੀ ਹੈ,
ਅੱਛਾ।
ਦੋ ਦੇ ਵਿੱਚ ਮੰਨੀ ਜਾਂਦੀ ਹੈ ਉਹ। ਉਹ ਤਾਂ ਵੱਡੀ ਸੁੱਖ ਵੀ ਲੈਂਦੀ ਹੈ ਉਹ।
ਉਹ ਅੱਛਾ।
ਤੇ ਉਹ ਆਮ ਆਪਾਂ ਚਬਾਨੀ ਦੀ ਦੇ ਕਰਦੇ ਨੇ ਤੇ ਚੌਲਾਂ ਦੀ ਕੜਾਹੀ ਕਰਦੇ।
ਅੱਛਾ।
ਕਿੱਥੇ ਦੀ ਰੁਕਾਵਟ ਆ? ਇਹ ਗੱਲ ਤਾਂ ਰੁਕਾਵਟ ਐ ਕਹਿੰਦੀ ਹੈ, ਕਹਿੰਦੀ ਪਹਿਲਾਂ ਮੈਂ ਬੰਦੇ ਦੇ ਸਰੀਰ ਤੇ ਹੋਰ ਤੇ ਰੁਕਾਵਟ ਰੱਖੀ। ਪਹਿਲਾਂ ਰੁਕਾਵਟ ਕਿਹਦੇ ਤੇ ਸੀ ਤੁਹਾਡੇ?
ਹਾਂਜੀ, ਮੇਰੀ ਸੱਸ ਮੰਨਦੀ ਸੀ, ਪੇਕੇ ਮੰਨਦੇ ਸੀ।
ਕਲਰ ਵਾਲੀ ਮਾਤਾ
ਹਾਂ, ਚਵਾਨੀ ਉਹ ਪਾਉਂਦੀ।
ਉਹਦੇ ਤੇ ਰੁਕਾਵਟ ਰਹਿੰਦੀ ਸੀ ਮਾਤਾ ਤੇ
ਪਤਾ ਨਹੀਂ ਬਾਬਾ ਸਾਨੂੰ, ਵੀ ਰਹਿੰਦੀ ਸੀ ਤਾਂ ਫੇਰ ਹੀ ਉਹਨੇ ਚਵਾਨੀ ਮਰੀ ਬਾਅਦ ਤੇੜੀ ਆ ਪਰ।
ਇਹ ਪਹਿਲਾਂ ਤਾਂ ਜੀ ਕੁੜੀ ਤੇ ਰਹਿੰਦੀ ਸੀ ਮੈਥੋਂ ਛੋਟੀ ਤੇ ਜੀ, ਮੇਰੀ ਭੈਣ ਤੇ।
ਹੈ
ਪਹਿਲਾਂ ਕੁੜੀ ਤੇ ਰਹਿੰਦੀ ਸੀ ਰੁਕਾਵਟ ਜੀ, ਮੇਰੀ ਭੈਣ ਤੇ, ਮੈਥੋਂ ਛੋਟੀ ਸੀ।
ਉਹਦੇ ਤੇ ਰੁਕਾਵਟ ਤਾਂ ਪਹਿਲਾਂ ਇਹ ਤਾਂ ਕੁੜੀ ਤੋਂ ਦੱਸਿਆ ਪਹਿਲਾਂ ਰਹਿੰਦੀ।
ਹਾਂ। ਹਾਂ ਜੀ।
ਹਾਂ ਬਾਬਾ।
ਚੱਲ ਬਾਬਾ ਕੋਈ ਗੱਲ ਨੀ, ਮੈਂ ਕਿਹਾ ਗੱਲ ਪੁੱਛ ਕੇ ਲੈ।
ਕੋਟਲੇ ਦਾ ਪੀਰ ਮੇਰਾ ਡੁੱਬੇ ਬੇੜੇ ਤਾਰਦਾ,
ਆਜੀਏ ਮੱਥੇ ਦਾ ਬਾਬਾ ਉਹ ਕਰਾਂਗਾ।
ਤੇਰੇ ਕਰਦੀ ਏ ਨਾਲ ਮਸਾਣੀ। ਉਹ ਗੱਦੀਆਂ ਉਦਾਸ ਹੋ ਗਈਆਂ, ਤੇਰੀ ਬੁੱਕੇ ਵੀ ਜਦੋਂ ਦੀ ਆਉਣੀ ਜਾਣੀ,
ਵੇ ਸੰਗ ਤਾਂ ਉਦਾਸ ਹੋ ਗਈਆਂ,
ਤੇਰੀ ਬੁੱਕੇ ਵੀ ਜਦੋਂ ਦੀ ਆਉਣੀ ਜਾਣੀ।
ਉਹ ਸਾਈਆਂ ਉਦਾਸ ਹੋ ਗਈਆਂ।
ਕੋਟਲੇ ਦਾ
ਹੁਣ ਮਾਤਾ ਜੀ ਬਾਬੇ ਦਾ ਇਹ ਹੁਕਮ ਹੈ, ਲੱਤ ਰੋਕਦਾ ਫਕੀਰ ਦਾ ਕੁੜੀ ਤਾਂ ਹੋ ਜੂ ਸਹੀ। ਝਾਕੀ ਜਾਂਦੀ ਹੈ ਕੁੜੀ, ਆਹ ਚੀਜ਼ ਤੋਂ ਡੱਡ ਹੋ ਜਾਂਦੀ ਹੈ ਨਿਸ਼ਾਨ ਤੋਂ, ਸੁਰਤ ਨਹੀਂ ਰਹਿੰਦੀ।
ਹਾਂ ਹਾਂ। ਹਾਂ।
ਫਿਰ ਅੰਗ ਪੈਰ ਵੀ ਮੁੜੀ ਜਾਂਦੇ, ਕੋਈ ਐ ਨਹੀਂ ਵੀ ਕਰੜੇ ਹੋ ਜਾਂਦੇ ਵੀ ਦੰਦਣ ਪੈ ਗਈ ਜਾਂ ਆਕੜ ਗਈ।
ਅੱਛਾ।
ਬੋਲੋ,
ਹਾਂ ਜੀ।
ਹਾਂ, ਹੈਗੇ।
ਅੰਗ ਪੈਰ ਨਰਮ ਰਹਿੰਦੇ, ਸਰੀਰ ਨਰਮ ਹੁੰਦਾ, ਇੱਕਦਮ ਝਟਕਾ ਲੱਗਦਾ ਸਰੀਰ ਨੂੰ,
ਹਾਂ।
ਹਾਂ, ਇੱਕੇ ਦਮ।
ਲੱਗ ਜੇ ਵੀਹ ਮਿੰਟ, ਲੱਗ ਜੇ ਪੰਦਰਾਂ ਮਿੰਟ, ਉਹਦੇ ਬਾਅਦ ਸਹੀ ਹੈ।
ਹਾਂ, ਇੱਕੇ ਦਮ ਹੁੰਦੀ ਹੈ।
ਹਾਂ।
ਹੈਂ,
ਇੱਕੇ ਦਮ ਹੁੰਦੀ।
ਹਾਂ, ਇੱਕ ਹਾਂ।
ਸਹੀ ਹੈ ਗੱਲ। ਹੁਣ ਤੂੰ ਮੈਨੂੰ ਸੱਚੀ ਗੱਲ ਦੱਸਣੀ ਹੈ, ਕਿਤੇ ਝੂਠ ਨਹੀਂ ਬੋਲੇ। ਫੱਗੂ ਪਿੰਡੋਂ ਖਾਸ ਹੈ,
ਹਾਂ।
ਸਟਾਰਟਿੰਗ ਕਰੀ ਹੈ ਜੀ।
ਪਿੱਛੇ ਹੋਰ ਤਾਂ ਨਹੀਂ ਕਿਤੇ ਨਾ ਬੋਲੀ ਬਾਬਾ ਕਿਤੇ ਪਾ।
ਨਾ।
ਉਹ ਲਾਵਿਆ ਫਕੀਰਾ ਤੇਰੇ ਨੂਰ ਦੀਆਂ ਬਹਿ ਗਿਆ,
ਮੇਰੇ ਤੋਂ ਬਿਨਾਂ ਵੇ ਬਾਬਾ ਨਹੀਂ ਉਹਦਾ ਰਹਿੰਦੀਆਂ।
ਨਾਲ ਚੱਲਦੀ ਏ ਤੇਰੇ ਦੇ ਮਸਾਣੀ। ਐ ਫਕੀਰਾ ਉਦਾਸ ਹੋ ਗਈਆਂ।
ਏ ਬਾਬਾ ਮੁੱਕਦੀ ਜਦੋਂ ਦੀ ਆਉਣੀ ਜਾਣੀ, ਏ ਗਲੀਆਂ ਉਦਾਸ ਹੋ ਗਈਆਂ।
ਤੇਰੀ ਮੁੱਕਦੀ ਜਦੋਂ ਦੀ ਆਉਣੀ ਜਾਣੀ,
ਉਹ ਸੰਗਤਾਂ ਉਦਾਸ ਹੋ ਗਈਆਂ।
ਹੋ ਗਈਆਂ।
ਹੁਣ ਬਾਬੇ ਨੇ ਮਤਲਬ ਇਹ ਬਚਨ ਦਿੱਤਾ ਦਾਤੇ ਲੋਕ ਨੇ ਫਕੀਰ ਨੇ, ਕਹਿੰਦਾ ਕੁੜੀ ਸਹੀ ਹੋ ਜੂਗੀ। ਇੱਕ ਤਾਂ ਕੁੜੀ ਤੇ ਰੁਕਾਵਟ, ਜਨਾਨੀ ਕੁਮਾਰੀ ਕੁੜੀ ਮਰੀ ਹੋਈ ਹੈ। ਜਨਾਨੀ ਤੇ ਜਿਵੇਂ ਆਪਾਂ ਜਾਪੇ ਜਿਹਦੇ ਵੱਲੇ ਫਿਰ ਗਏ, ਮਤਲਬ ਕੋਈ ਫਾਇਦਾ ਨਹੀਂ। ਇਹ ਕਹਿੰਦੇ ਮੈਂ ਕੁਮਾਰੀ ਕੁੜੀ ਮਰੀ ਹੋਈ ਹੈ। ਹਾਂ ਕਰੋ ਯਾਰ, ਜੇ ਹੈਗੀ ਕੋਈ ਹਾਂ ਕਰ ਦੋ, ਨਹੀਂ ਹੈਗੀ ਚਲਾ ਕੇ ਮਾਰੋ। ਆਪੇ ਬਾਬਾ ਲਾਜ ਦੱਸੋ।
ਬਾਬਾ ਮਰੀ, ਵਿਆਹੀ ਤਾਂ ਮਰੀ ਆ ਬਾਬਾ, ਵੀ ਕੁਮਾਰੀ ਤਾਂ ਕੋਈ ਦਿਮਾਗ ਚ ਆਉਂਦੀ ਨਹੀਂ, ਦਿਮਾਗ ਚ ਨਹੀਂ ਆਉਂਦੀ।
ਹੈਂ, ਇਹ ਤਾਂ ਫਿਰ ਕੁਮਾਰੀ ਕੁੜੀ ਕਹਿੰਦੀ ਹੈ, ਤਾਂ ਮੈਂ ਤੁਹਾਨੂੰ ਹੁਣ ਦੱਸ ਵੀ ਦਿੰਦਾ ਵੀ ਚੱਲ ਇਹਦੇ ਤੇ ਸਾਢੇ ਪੰਜ ਸਾਲਾਂ ਦਾ ਚੱਕਰ ਆ ਕੁੜੀ ਦੇ ਵੀ, ਕੁੜੀ ਤੇ ਤਾਂ ਤੁਹਾਡੀ ਤੇ ਸਾਢੇ ਪੰਜ ਸਾਲਾਂ ਦਾ ਚੱਕਰ ਆ ਛੜਾ।
ਦੱਸ ਦੇ ਬਾਬਾ ਸਾਨੂੰ, ਕੋਈ ਨਹੀਂ ਹੈਗਾ ਬਾਬਾ ਜੀ।
ਮੈਨੂੰ ਤਾਂ ਫਕੀਰ ਨੇ ਦੱਸਿਆ, ਮੈਨੂੰ ਨਹੀਂ ਪਤਾ ਵੀ ਸੱਚ ਆ ਕਿ ਝੂਠ ਆ, ਉਹ ਤੁਹਾਨੂੰ ਪਤਾ ਜਾਂ ਮਾਲਕ ਨੂੰ ਪਤਾ।
ਨਹੀਂ ਹੈਗਾ ਬਾਬਾ ਜੀ।
ਉਹ ਤੋਂ ਬਾਅਦ ਮੈਨੂੰ ਮਾਲਕ ਨੇ ਇਹ ਖਬਰ ਦਿੱਤੀ ਹੈ, ਪੀਰ ਨੇ ਹੁਕਮ ਦਿੱਤਾ ਗਾ ਦਾਤੇ ਲੋਕ ਨੇ, ਫਕੀਰ ਨੇ, ਗੱਦੀਆਂ ਦੇ ਬਾਦਸ਼ਾਹ ਨੇ। ਕਹਿੰਦਾ ਇਹਨਾਂ ਦੇ ਘਰੇ ਰੁਕਾਵਟ ਉਹ ਜਿਹੜੀ ਜਨਾਨੀ ਆ ਉਹਦੀ ਕਹਿੰਦਾ ਸਤਾਰਾਂ ਅਠਾਰਾਂ ਸਾਲਾਂ ਦੀ ਰੁਕਾਵਟ ਤੁਰੀ ਜਾਂਦੀ ਪਿੱਛੋਂ ਜਿਹੜੀ ਕੁੜੀ ਹੈ। ਸਮਝ ਆ ਗਈ ਗੱਲ ਦੀ? ਪਹਿਲਾਂ ਮਤਲਬ ਵੀ ਕਹਿੰਦਾ ਤੇਰੀ ਮਤਲਬ ਭੈਣ ਤੇ ਪਿਆ ਚੱਕਰ ਜਾਂ ਕਿਸੇ ਤੇ ਪਿਆ ਜਾਂ ਤੇਰੀ ਮਾਂ ਤੇ ਪਿਆ ਚੱਕਰ। ਪਹਿਲਾਂ ਵੀ ਜਨਾਨੀ ਦਾ ਚੱਕਰ ਪੈਂਦਾ ਸੀਗਾ ਤੇ ਜਾਣੇ ਇਹ ਜਨਾਨੀ ਜਿਹੜੀ ਮਰੀ ਹੋਈ ਹੈ ਕੁੜੀ, ਇਹਦੇ ਤੇ ਕੋਈ ਫਤਵਾ ਲੱਗ ਗਿਆ ਸੀ। ਸਮਝ ਆ ਗਈ ਨਾ ਗੱਲ ਦੀ? ਵੀ ਉਹ ਕੁੜੀ ਹੈ। ਯਾਦ ਕਰ ਲੈ, ਯਾਦ ਆਉਂਦੀ ਹੈ, ਹਾਂ ਕਰਦੀ, ਮੇਰੇ ਮਗਰ ਲੱਗ ਦੱਬ ਕੇ ਨਾ ਹਾਂ ਕਰੀ, ਉਹਦਾ ਝੂਠੀ ਹਾਂ ਕਰਨ ਦਾ ਕੋਈ ਫਾਇਦਾ। ਪੁੱਛ ਕੇ ਪੜਤਾਲ ਲਈ। ਪਹਿਲੇ ਤਾਂ ਇਹ ਨਹੀਂ ਪੈਣਾ ਛੱਡਦੀ ਤੁਹਾਡਾ। ਪਹਿਲਾਂ ਤਾਂ ਇਹ ਮੈਨੂੰ ਐਂ ਵੀ ਕਹਿੰਦੀ ਹੈ, ਕਹਿੰਦੀ ਮੈਂ ਜੋਰੋ ਜੋਰ ਹਿਚਕੀ ਲਾਉਣੀ ਇਹਨਾਂ ਨੂੰ, ਕੁੜੀ ਨੂੰ ਲੱਗਦੀ ਉਹ
ਨਾ ਬਾਬਾ ਜੀ ਕੀ ਤਾਂ ਨਹੀਂ। ਨਾ ਮਾੜੀ ਮੋਟੀ ਤਾਂ ਭਾਵੇਂ ਲੱਗਦੀ ਹੋਵੇ।
ਨਾ ਨਾ ਮਾੜੀ ਮੋਟੀ ਤਾਂ ਨਹੀਂ ਮਾਤਾ, ਕਈ ਵਾਰ ਤਾਂ ਅਸੀਂ ਤਾਲ ਨਾਲ ਤਾਲ ਗੱਲ ਕਰਦੀ
ਨਹੀਂ ਨਹੀਂ ਬਾਬਾ, ਕੋਈ ਯਾਦ ਨਹੀਂ ਆਉਂਦੀ।
ਕੋਈ ਜਾਂ ਤੇਰੀ ਭੈਣ ਤੇ ਪਹਿਲਾਂ ਚੱਕਰ ਪਾਉਂਦਾ ਹੋਵੇ।
ਉਹ ਤੇ ਤਾਂ ਹੁੰਦੀ ਤਾਂ ਹੈਗੀ ਸੀ, ਹੈਗਾ।
ਪਹਿਲਾਂ ਤਾਂ ਸੀਗਾ ਜੀ, ਹਾਂ ਉਹ ਤਾਂ
ਲੱਗਦੀ ਸੀ ਪੂਰੀ ਜੱਜ ਕੇ।
ਹਾਂ।
ਹਾਂ।
ਹਾਂ ਕਹਿ ਬਾਬਾ ਜੀ ਨਾ ਲੱਗਦੀ ਫੱਟੇ ਲੰਘ ਪਈ।
ਉਹ ਥਾਪੜੀ ਦੇ ਵਿੱਚ ਕਹਿ ਤੇਰਾ ਜਾ ਕੇ ਲਾ ਲਿਆ,
ਹੋ ਚਾਈ ਚਾਈ ਤੈਨੂੰ ਬਾਬਾ ਆਪਣਾ ਬਣਾ ਲਿਆ।
ਤੇਰੇ ਦਰ ਉੱਤੇ ਆਲੀ ਦਾ ਦੀ ਤਾਣੀ ਹੈਗਾ ਤੀ ਹੱਲਦਾ।
ਹੱਲ ਤਾਂ ਹੋ ਜੂਗਾ। ਗੱਲ ਕਰੇ ਤੁਸੀਂ ਜਨਾਨੀ ਦਾ ਪਤਾ ਕਰੋ, ਤੁਹਾਡੀ ਜਨਾਨੀ ਹੈਗੀ ਹੈ। ਜਨਾਨੀ ਮੈਨੂੰ ਇਹ ਕਹੇ ਕਿ ਘਰ ਤੁਸੀਂ ਬਦਲਿਆ ਨਾ ਬਦਲਿਆ। ਇਹ ਕਹਿੰਦੀ ਜਿਹੜਾ ਤੁਹਾਡਾ ਜੱਦੀ ਘਰ ਸੀ ਪਿਛਲਾ ਪੁਰਾਣਾ, ਕਹਿੰਦੀ ਉਹਦੀ ਕੰਧ ਨਾਲ ਕੰਧ ਮੇਰੀ ਮਗਰਲੇ ਪਾਸੇ ਲੱਗਦੀ ਸੀ, ਜਿਵੇਂ ਆਹ ਮੇਰੇ ਕਮਰੇ ਦੇ ਮਗਰਲੇ ਪਾਸੇ ਕੰਧ ਨਾਲ ਕੰਧ ਲੱਗਦੀ ਸੀ। ਕਹਿੰਦੀ ਮੈਂ ਉਹ ਜਨਾਨੀ ਹੈ। ਸਮਝ ਆਉਂਦੀ ਤੈਨੂੰ ਗੱਲ ਦੀ ਕਿ ਨਹੀਂ ਆਉਂਦੀ? ਇਹ ਗੱਲ ਦਾ ਤੂੰ ਉਹਦਾ ਪਤਾ ਕਰ ਲਈ, ਘਰੇ ਜਾ ਕੇ ਆਪਣੀ ਰਾਏ ਕਰ ਲਈ। ਇਹ ਕੰਧ ਦੀ ਮੇਰੀ ਨਿਸ਼ਾਨੀ ਹੈ, ਦੂਜੇ ਥਾਂ ਮੈਂ ਜਾਣਾ। ਜੇ ਤਾਂ ਉੱਥੇ ਆ ਕੇ ਗੱਲ ਜੱਜ ਗਈ, ਪੁੱਛ ਲਈ ਆਪਦੇ ਵੱਡ ਵੱਡੇ ਨੇ, ਤਾਂ ਆਪਾਂ ਪੁੱਛ ਮੰਨਾਂਗੇ ਨਹੀਂ, ਆਪਾਂ ਡੱਕਾ ਨਹੀਂ ਲਾਂਗੇ। ਠੀਕ ਹੈ ਗੱਲ? ਫਿਰ ਇਹ ਜਨਾਨੀ ਹੈ ਮਤਲਬ ਕੁਮਾਰੀ ਹੋਈ ਕੁੜੀ, ਕੁਮਾਰੀ ਕੁੜੀ ਹੈ।
ਇਹ ਤਾਂ ਜੀ ਜਿਹੜੀ ਪਹਿਲਾਂ ਪਿਛਲੇ ਪੁਰਾਣੇ ਘਰ ਕੋਲੇ ਸਾਡੇ ਸੀ, ਉਹ ਤਾਂ ਜਾਪੇ 'ਚ ਕਚੀਲ ਮੁੱਕੀ ਹੋਈ ਸੀ।
ਹਾਂ, ਜਮਾ ਕੰਧ ਨਾਲ ਕੰਧ ਸੀ,
ਹਾਂ, ਜਮਾ ਕੰਧ ਨਾਲ ਕੰਧ ਸੀ।
ਕੰਧ ਨਾ ਕੰਧ।
ਪੱਕੀ ਗੱਲ ਆ, ਜਮਾ ਕੰਧ ਨਾਲ ਕੰਧ।
ਹਾਂ ਹਾਂ ਹੀ ਹਾਂ।
ਹਾਂ ਜੀ।
ਹੁਣ ਬੋਲ ਨਾ ਇੱਕ ਮਿੰਟ, ਚੱਲ ਬਾਬਾ ਕੀ ਹੈ ਜੀ ਸੱਤਿਆ ਇੱਕ ਮਿੰਟ ਇੱਥੇ ਹੀ ਰੱਖ ਲੈ।
ਤਾਂ ਹੀ ਕੋਈ ਨਾ ਵਿਆਹ ਮੈਂ।
ਪੀਰਾਂ ਵਿੱਚੋਂ ਪੀਰ ਸੁਣੀਦਾ, ਪੀਰ ਕੋਟਲੇ ਵਾਲਾ ਵੇ।
ਆਉਂਦੇ ਜਾਂਦੇ ਗੁਨਾਹ ਖਵਾਉਂਦੇ,
ਹਿਮਾਲ ਮਸਾਣੀ ਰਾਣੀ ਦਾ ਬੜਾ ਖੇਡਣੇ ਚੁੱਪ ਕਰਕੇ ਪਾਉਣਾ ਪੀਰ ਦੀਆਂ।
ਇੱਕ ਪਾਸੇ ਵਿੱਚ ਖੜ ਕੇ ਪਾਉਣਾ ਪੀਰ ਦੀਆਂ,
ਵੇਖ ਕੋਟਲੇ ਖੜ ਕੇ ਪਾਉਣਾ ਪੀਰ ਦੀਆਂ।
ਹੁਣ ਇਹਦੇ ਵਿੱਚ ਦੇਖ ਗਿਆ ਇੰਨੀ ਗੱਲ ਆ, ਸ਼ੇਰਾ ਲਿਖਿਆ ਹੁਕਮ ਵੀ ਪੀਰ ਦਾ ਤੇ ਸੌਦੇ ਵੀ ਪੀਰ ਦਾ। ਇਹ ਮਤਲਬ ਹੁਣ ਫਕੀਰਾਂ ਕਹਿ ਕੇ ਗਿਆ ਗਾ ਵੀ ਜਿਹੜੀ ਇਹ ਗੱਲ ਹੈਗੀ ਜਨਾਨੀ ਵਾਲੀ, ਇਹ ਇਹਨਾਂ ਦੇ ਖੂਨ ਦੀ ਜਨਾਨੀ ਹੈ ਜਿਹਦੀ ਇਹ ਜਾਪੇ 'ਚ ਜਨਾਨੀ ਮਰੀ ਹੈ, ਹੋਰ ਨਹੀਂ ਕਿਸੇ ਦੀ। ਇਹ ਤਾਂ ਨੂੰਹ ਆ ਤੇ ਉਹਨਾਂ ਦੀ ਕੁੜੀ ਹੈ ਇੱਕ ਨਾਲ। ਆਏ ਨਹੀਂ ਮੈਨੂੰ ਪਤਾ ਦੂਜੇ ਘਰਾਂ ਦੇ ਕਿ ਕਿਹੜੇ ਘਰਾਂ ਦੇ, ਜੇ ਨਾ ਹੋਵੇ ਆਪਾਂ ਮੁੜ ਕੇ ਪੁੱਛ ਨਹੀਂ ਕਰਦੇ।
ਕੁੜੀ ਤਾਂ ਬਾਬਾ ਸਾਡੇ ਆਪ ਦੀ ਮੁੱਕੀ ਹੈ।
ਕੋਈ ਆਪਦੀ ਤਾਂ ਮੈਨੂੰ ਮੈਂ ਮੇਰੇ ਮੂਹਰੇ ਆਈ ਨਾ, ਮੈਂ ਆਪਦੀ ਤੁਹਾਨੂੰ ਮੈਂ ਤਾਂ ਕਿਵੇਂ ਦੱਸਦਾ, ਜਦੋਂ ਆਈ ਉਹਨਾਂ ਦੀ ਜਾਂਦੀ ਮੈਂ ਕੀ ਕਰਾਂ।
ਨਹੀਂ, ਫਿਰ ਉਹ ਤਾਂ ਸਾਡੇ ਆਪਣੇ ਚ ਤਾਂ ਹੈ ਹੀ ਨਹੀਂ ਉਹ।
ਉਹ ਧੀਏ ਮੈਂ ਤੁਹਾਡੇ ਚ ਨਹੀਂ ਆਦਾ, ਤੂੰ ਮੇਰੀ ਗੱਲ ਨਹੀਂ ਸਮਝੀ।
ਉਹਨਾਂ ਦੇ ਖੂਨ ਚੋਂ।
ਪੁੱਛਦੀ ਤੈਨੂੰ ਮੈਂ ਗੱਲ ਸਮਝਾਉਣਾ, ਇੱਕ ਮਿੰਟ ਖੜ ਜਾ।
ਉਹਨਾਂ ਚੋਂ ਕਹਿੰਦਾ ਬਾਬਾ।
ਵੀ ਜਿਹਦੀ ਜਨਾਨੀ ਮੁੱਕੀ ਹੈ ਜਾਪੇ 'ਚ, ਜਿਵੇਂ ਕੰਧ ਨਾਲ ਕੰਧ ਆਪਾਂ ਖੜ ਗਏ ਵੀ ਮਗਰਲੇ ਪਾਸੇ ਕੰਧ ਨਾਲ ਕੰਧ ਲੱਗਦੀ, ਆਪਾਂ ਨਿਸ਼ਾਨੀ ਲੈ ਲਈ।
ਹਾਂਜੀ।
ਤੂੰ ਕਹਦਾ ਮੈਨੂੰ ਬਾਬਾ ਕਹਿੰਦਾ ਵੀ ਕੁੜੀ ਮੁੱਕੀ ਹੈ, ਤੂੰ ਕਹਿੰਦਾ ਬਾਬਾ ਨੇ ਨੂੰਹ ਮੁੱਕੀ ਹੈ।
ਹੂੰ। ਹੂੰ।
ਆਹੀ ਗੱਲ ਦਾ ਫਰਕ ਆ, ਕੰਧ ਨਾਲ ਕੰਧ ਤਾਂ ਲੱਗਦੀ ਹੈ, ਹੈਂ
ਹੂੰ।
ਹਾਂ, ਲੱਗਦੀ ਹੋਊ ਬਾਬਾ ਪਹਿਲਾਂ।
ਲੱਗਦੀ ਹੈ ਨਹੀਂ ਲੱਗਦੀ ਹੋਊ ਨਹੀਂ, ਜਦ ਲੱਗਦੀ ਤਾਂ ਹਾਂ ਕਰਨੀ
ਨਹੀਂ ਬਾਬਾ,
ਨਾ, ਪਹਿਲਾਂ
ਜਵਾਬ ਦੇ।
ਮੈਨੂੰ ਪਹਿਲਾਂ ਦਾ ਸਾਡੇ ਵਿਆਹ
ਲੱਗਦੀ ਸੀ ਪਹਿਲਾਂ ਵੀ।
ਲੱਗਦੀ ਸੀ ਪਹਿਲਾਂ, ਸੱਚੀ ਇਹ ਗੱਲ।
ਹਾਂ ਹਾਂ।
ਲੇਕਿਨ ਮੈਂ ਤਾਂ ਕੋਈ ਤੇਰਾ ਉੱਥੇ ਗਰਦੌਰੀ ਕਰਕੇ ਆਇਆ ਕੋਈ ਮੈਂ ਦੇਖ ਕੇ ਮੇਰੇ ਤੇ ਬਾਬਾ ਜਾਣੀ ਜਾਣਾ, ਉਹਦਾ ਮਗਰਲੇ ਪਾਸੇ ਕੰਧ ਨਾਲ ਕੰਧ ਲੱਗਦੀ। ਉੱਥੇ ਆਪਾਂ ਚੱਕਰੀ ਗੱਲ ਇਹ ਇਹ ਹੁਣ ਕਹਿੰਦੀ ਵੀ ਉਹਨਾਂ ਦੇ ਮੈਂ ਸਕਿਆਂ ਦੀ ਕੁੜੀ ਹਾਂ, ਮੈਂ ਉਹਨਾਂ ਦੇ ਉਹਨਾਂ ਦੀ ਘਰ ਦੀ ਕੁੜੀ ਨਹੀਂ, ਮੈਂ ਦੂਜੇ ਘਰਾਂ ਦੀ ਕੁੜੀ ਹਾਂ ਉਹਨਾਂ ਦੀ। ਸਮਝ ਆ ਗਈ ਤੈਨੂੰ ਗੱਲ ਦੀ ਕਿ ਆਈ ਨਹੀਂ? ਹਾਂ, ਉਹ ਚੀਜ਼ ਹੈ ਇਹ ਨਾਲ। ਜਿਵੇਂ ਮਤਲਬ ਇੱਕ ਘਰ ਦੀਆਂ ਦੋ ਆ, ਉਹ ਤੂੰ ਤਾਏ ਚਾਚੇ ਦੀਆਂ ਲਾ ਲਾ, ਕੁਛ ਵੀ ਲਾ ਲਾ।
ਠੀਕ ਹੈ, ਹੈਗੀ ਹੈਗੀ।
ਹੈਂ ਹੈਗੀਆਂ ਪੱਕੀ ਗੱਲ ਹੈ?
ਹਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਚੱਲ ਬਾਬਾ।
ਚੱਲ ਬਾਬਾ,
ਕੌਣ ਕਰੀਏ ਪੈਣ ਹਲਾਰੇ,
ਹੋ ਜਾਵਾਂ ਬਾਬਾ ਵਾਰੇ ਵਾਰੇ,
ਕੌਣ ਕਰੀਏ ਪੈਣ ਹਲਾਰੇ।
ਹੋ ਜਾਵਾਂ ਤੈਥੋਂ ਵਾਰੇ ਵਾਰੇ।
ਢੋਲ ਮਸਾਣੀ ਰਾਣੀ ਪੈਂਦਾ ਪਿਆਰਾ ਚੱਲ ਵੇ ਕੇ ਪਾਉਣਾ ਪੀਰ ਦੀਆਂ।
ਇੱਕ ਪਾਸੇ ਵਿੱਚ ਖੜ ਕੇ।
ਦੇਖ ਮਸਾਣੀ ਖੜ ਕੇ ਪਾਉਣਾ ਪੀਰ ਦੀਆਂ।
ਸਹੀ ਹੈ ਗੱਲ।